ਕਦੀ ਗੁਰੂ ਰਾਮਦਾਸ ਨੂੰ ਪੜ੍ਹੋ ਗੌੜੀ ਰਾਗ ਵਿੱਚ, ਮਾਲਕ ਜੀ ਕਹਿੰਦੇ ਨੇ ਗੁਰੂ ਐਵੇਂ ਹੀ ਚਾਹੁੰਦਾ ਹੈ, ਗੁਰੂ ਐਵੇਂ ਹੀ ਪ੍ਰੀਤ ਕਰਦਾ ਹੈ, ਇਸੇ ਤਰ੍ਹਾਂ ਹੀ ਗੁਰੂ ਪ੍ਰੇਮ ਕਰਦਾ ਹੈ ਆਪਣੇ ਜਗਿਆਸੂ ਸਿੱਖ ਸਾਧਕ ਦੇ ਨਾਲ। ਇੱਕ ਬਚਨ ਹੈ ਜੀ, ਜਿਉ ਜਨਨੀ ਸੁਤ ਜਨ ਪਾਲਤੀ ਰਾਖੈ ਨਦਰ ਮਝਾਰ, ਅੰਤਰ ਬਾਹਰ ਮੁਖ ਦੇ ਗਰਾਸ ਖਿਨ ਖਿਨ ਪੁਚਾਰ, ਤਿਉ ਸਤਿਗੁਰੂ ਗੁਰਸਿੱਖ ਰਾਖਤਾ ਹਰ ਆਪਣੀ ਪ੍ਰੀਤ ਪਿਆਰ। ਕਹਿਣ ਲੱਗੇ ਜਿਵੇਂ ਇੱਕ ਮਾਂ ਬੱਚੇ ਨਾਲ ਲਾਡ ਕਰਦੀ ਹੈ ਨਾ, ਖਿਨ ਖਿਨ ਉਹਨੂੰ ਬੁਰਕੀ ਦਿੰਦੀ ਏ, ਕਦੀ ਛਾਤੀ ਦੇ ਵਿੱਚੋਂ ਆਪਣਾ ਅੰਮ੍ਰਿਤ ਪਿਆਉਂਦੀ ਹੈ। ਕਹਿਣ ਲੱਗੇ ਸਤਿਗੁਰੂ ਦਾ ਬਿਰਦ ਹੈ, ਉਹ ਵੀ ਆਪਣੇ ਸਿੱਖ ਨੂੰ ਐਵੇਂ ਪਾਲਦਾ ਤੇ ਐਵੇਂ ਪੈਰ ਪੈਰ ਤੇ ਬਚਾਉਂਦਾ ਤੇ ਲਾਡ ਲਡਾਉਂਦਾ। ਹਮ ਬਾਰਕ ਹਰ ਪ੍ਰਭ ਕੇ ਖੈ ਇਆਣੇ, ਧੰਨ ਧੰਨ ਗੁਰ ਸਤਿਗੁਰ ਪਾਦਾ ਜਿਨ ਹਰ ਉਪਦੇਸ਼ ਦੇ ਕੀਏ ਸਿਆਣੇ। ਅਗਲਾ ਬਚਨ ਬੜਾ ਪਿਆਰਾ ਹੈ, ਜੈਸੇ ਗਗਨ ਫਰੰਤੀ ਊੜਤੀ ਕਪਰੇ ਬਾਗੇ ਵਾਲੀ, ਉਹ ਰਾਖੈ ਚੀਤ ਪਿੱਛੇ ਵਿੱਚ ਬਚਰੈ ਨਿਤ ਹਿਰਦੈ ਸਾਰ ਸੰਭਾਲੀ, ਤਿਉ ਸਤਿਗੁਰ ਗੁਰਸਿੱਖ ਰਾਖਤਾ। ਕਹਿਣ ਲੱਗੇ ਗੁਰੂ ਸਾਹਿਬ ਐਵੇਂ ਆਪਣੇ ਪੁੱਤ ਨੂੰ, ਆਪਣੇ ਸਿੱਖ ਨੂੰ ਪ੍ਰੀਤ ਕਰਦੇ ਨੇ।